ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਪੰਥਕ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ ਜਦੋਂ ਤੋਂ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਸੇਵਾ ਮੁਕਤ ਕੀਤਾ ਗਿਆ ਤੇ ਨਵੇਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕੀਤੀ ਗਈ ਹੈ। ਹੁਣ ਪੰਜ ਮੈਂਬਰੀ ਕਮੇਟੀ ਨੇ ਆਪਣੀ ਭਰਤੀ ਸਲਿੱਪ ਜਿਹੜੀ ਹੈ ਉਹ ਜਨਤਕ ਕਰ ਦਿੱਤੀ ਹੈ, ਭਾਵ ਕਿ ਜਾਰੀ ਕਰ ਦਿੱਤੀ ਹੈ, ਔਰ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਹਮਲਾਵਰ ਹੋ ਗਈਆਂ ਨੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਇਹਦੇ ਉੱਤੇ ਬਿਆਨ ਆਇਆ ਔਰ ਇਸੇ ਗੱਲ ਤੋਂ ਆਪਾਂ ਅੱਜ ਦੀ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਕਿਵੇਂ ਦੇਖਦੇ ਹੋ ਇਸ ਵਕਤ ਪੰਥਕ ਸਿਆਸਤ ਦੇ ਵਿੱਚ ਜਿਹੜੀ ਹਲਚਲ ਮਚੀ ਹੋਈ ਹੈ?
ਦੇਖੋ, ਪੰਥਕ ਸਿਆਸਤ ਦੇ ਵਿੱਚ ਕਾਫੀ ਵੱਡੀ ਹਿਲਜੁਲ ਹੋਈ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਬਿਆਨ ਵੀ ਆਇਆ। ਇੱਕ ਇੱਕ ਕਰਕੇ ਆਪਾਂ ਸਾਰੀ ਗੱਲ ਨੂੰ ਤਾਂ ਅੱਗੇ ਵਧਾਉਣਾ, ਪਰ ਜਿਹੜੀ ਗੱਲ ਤੁਸੀਂ ਭਗਵੰਤ ਮਾਨ ਉਹਨਾਂ ਦੀ ਕੀਤੀ ਹੈ, ਭਗਵੰਤ ਮਾਨ ਨੇ ਵੱਡਾ ਹਮਲਾ ਸ਼੍ਰੋਮਣੀ ਅਕਾਲੀ ਦਲ ਤੇ ਕੀਤਾ ਹੈ। ਇਹ ਸਾਨੂੰ ਪਹਿਲਾਂ ਹੀ ਪਤਾ ਹੈ ਕਿ ਭਗਵੰਤ ਮਾਨ ਦੀ ਕੋਸ਼ਿਸ਼ ਲਗਾਤਾਰ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵੋਟ ਹੈ ਉਹਨੂੰ ਕਿਵੇਂ aam aadmi ਪਾਰਟੀ ਵੱਲ ਮੋੜਿਆ ਜਾਵੇ, ਕਿਉਂਕਿ ਜਦੋਂ ਵੀਹ ਸੌ ਬਾਈ ਦੀਆਂ ਵੋਟਾਂ ਪਈਆਂ ਨੇ ਤੇ ਜਿਸ ਤਰ੍ਹਾਂ ਦੀ ਐਂਟੀ ਇਨਕੰਬੈਂਸੀ congress ਔਰ ਅਕਾਲੀ ਦਲ ਦੇ ਖਿਲਾਫ ਦੇਖੀ ਗਈ, ਬਹੁਤ ਵੱਡਾ ਹਿੱਸਾ ਵੋਟ ਬੈਂਕ ਦਾ aam aadmi ਪਾਰਟੀ ਵੱਲ ਮੁੜਿਆ। ਔਰ ਤੁਸੀਂ ਵੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸਿਰਫ ਦੋ ਜਾਂ ਤਿੰਨ ਐਮਐਲਏ, ਤਿੰਨ ਐਮਐਲਏ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਸੀ। ਔਰ ਜੇ ਅਸੀਂ ਮਾਲਵੇ ਦੀ ਗੱਲ ਕਰੀਏ ਤੇ ਮਾਲਵੇ ਦੇ ਵਿੱਚੋਂ ਮਨਪ੍ਰੀਤ ਇਆਲੀ ਨੇ ਹੀ ਜਿੱਤ ਦਰਜ ਕੀਤੀ ਸੀ ਔਰ ਇੱਕ ਦਾ ਕੋਈ ਹੋਰ ਐਮਐਲਏ ਅਕਾਲੀ ਦਲ ਦਾ ਹੋਵੇ ਤਾਂ ਹੋਵੇ, ਹਾਲਾਂਕਿ ਬਿਕਰਮ ਮਜੀਠੀਆ ਦੀ ਪਤਨੀ ਵੀ ਜਿੱਤੀ ਔਰ ਇੱਕ ਸੁਖਵਿੰਦਰ ਸੁੱਖੀ ਜਿਹੜੇ ਕਿ ਹੁਣ aam aadmi ਪਾਰਟੀ ਚਲੇ ਗਏ, ਅਕਾਲੀ ਦਲ ਵੱਲੋਂ ਜਿੱਤੇ। ਸੋ ਮਾਲਵੇ ਚੋਂ ਮਨਪ੍ਰੀਤ ਇਆਲੀ ਉਹ ਵੀ ਹੁਣ ਪੰਜ ਮੈਂਬਰੀ ਕਮੇਟੀ ਵਾਲੇ ਪਾਸੇ ਹੋ ਗਏ। ਸੋ ਵੇਖਣ ਵਾਲੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਬਹੁਤ ਬੁਰੇ ਤਰੀਕੇ ਨਾਲ ਡਿੱਗਿਆ ਸੀ ਵੀਹ ਸੌ ਬਾਈ ਚ ਵੀ ਔਰ ਚੌਵੀ ਚ ਵੀ ਅਸੀਂ ਵੇਖਿਆ। ਕੱਲੀ ਹਰਸਿਮਰਤ kaur badal ਜਿੱਤੇ, ਉਹ ਵੀ ਡਿਵੈਲਪਮੈਂਟ ਦੇ ਏਜੰਡੇ ਤੇ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਨੇ ਜਿੱਦਾਂ ਹੀ ਅਕਾਲੀ ਦਲ ਨੇ ਫੈਸਲੇ ਕੀਤੇ, ਜਥੇਦਾਰ ਸਾਹਿਬਾਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਹਟਾਇਆ ਗਿਆ, ਤੇ ਭਗਵੰਤ ਮਾਨ ਨੇ ਵੱਡਾ ਸਿਆਸੀ ਹਮਲਾ ਕੀਤਾ ਹੈ। ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਅੰਤਰਿਮ ਕਮੇਟੀ ਹੈ, ਐਸਜੀਪੀਸੀ ਦੀਆਂ ਵੋਟਾਂ ਪਈਆਂ ਨੂੰ ਬਾਰਾਂ ਤੇਰਾਂ ਸਾਲ ਹੋ ਗਏ, ਉਹ ਕਹਿੰਦੇ ਇਹ ਅੰਤਰਿਮ ਕਮੇਟੀ ਤਾਂ ਆਪ ਇਹਦੀ ਮਿਆਦ ਪੁੱਗੀ ਹੋਈ ਹੈ, ਜਦ ਤੱਕ ਨਵੀਆਂ ਵੋਟਾਂ ਨਹੀਂ ਹੁੰਦੀਆਂ ਤਦ ਤੱਕ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਲੋਕਾਂ ਦਾ ਫੈਸਲਾ ਹੈ। ਕਹਿੰਦੇ ਇਹ ਤਾਂ ਬਹੁਤ ਪੁਰਾਣੀ ਕਮੇਟੀ ਹੈ। ਹੁਣ ਉਹਨਾਂ ਨੇ ਅਪੀਲ ਵੀ ਕਰਤੀ ਨਾਲ ਦੀ ਨਾਲ ਗ੍ਰਹਿ ਮੰਤਰਾਲੇ ਨੂੰ ਕਿ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਈਆਂ ਜਾਣ। ਵੈਸੇ ਇੱਕ ਗੱਲ ਤਾਂ ਸੰਦੀਪ ਜੀ ਸਾਫ਼ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤਾਂ ਹੁਣ ਛੇਤੀ ਹੋਣੀਆਂ ਹੀ ਨੇ, ਉਹ ਤਿੰਨ ਮਹੀਨੇ 'ਚ ਹੋ ਜਾਣ, ਚਾਰ ਮਹੀਨੇ ਜਾਂ ਪੰਜ ਮਹੀਨੇ। ਸੋ ਪੰਜ ਛੇ ਮਹੀਨਿਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਤਾਂ ਹੋਣੀਆਂ ਨੇ।
ਪਰ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਭਗਵੰਤ ਮਾਨ ਹਮਲਾਵਰ ਨੇ ਔਰ ਉਹਨਾਂ ਦਾ ਇਹ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ਼ਾਰੇ ਤੇ ਐਸਜੀਪੀਸੀ ਵੱਲੋਂ ਇਹ ਜਿਹੜੀਆਂ ਜਿਹੜੀਆਂ ਤਬਦੀਲੀਆਂ ਨੇ ਕੀਤੀਆਂ ਗਈਆਂ ਨੇ। ਔਰ ਭਗਵੰਤ ਮਾਨ ਕਹਿੰਦੇ ਮੈਂ ਤਾਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਜਥੇਦਾਰ ਸ਼੍ਰੋਮਣੀ ਅਕਾਲੀ ਦਲ ਦੀਆਂ ਇਹਨਾਂ ਦੀਆਂ ਜੇਬਾਂ 'ਚੋਂ ਨਿਕਲਦੇ ਨੇ। ਸੋ ਇਸ ਤਰੀਕੇ ਦੀਆਂ ਟਿੱਪਣੀਆਂ ਨੇ ਜਿਹੜੀਆਂ ਪਹਿਲਾਂ ਇਹ ਗੱਲਾਂ ਹੁੰਦੀਆਂ ਰਹੀਆਂ ਕਿ ਐਸਜੀਪੀਸੀ ਦੇ ਪ੍ਰਧਾਨ ਲਿਫਾਫਿਆਂ 'ਚੋਂ ਨਿਕਲਦੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਹ ਇਲਜ਼ਾਮ ਤਾਂ ਵਿਰੋਧੀ ਧਿਰਾਂ ਨੇ ਹਮੇਸ਼ਾ ਹੀ ਲਾਇਆ ਹੈ ਕਿ ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਸੰਸਥਾਵਾਂ ਦੇ ਮੁਖੀ ਨੇ, ਉਹ ਇੱਕ ਪਰਿਵਾਰ ਦੀ ਚਾਹਤ ਮੁਤਾਬਕ ਨਿਕਲਦੇ ਨੇ, ਚੁਣੇ ਜਾਂਦੇ ਨੇ, ਤੈਅ ਕੀਤੇ ਜਾਂਦੇ ਨੇ। ਔਰ ਹੁਣ ਭਾਵੇਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਨੇ, ਸੀਨੀਅਰ ਲੀਡਰ ਰਹਿ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਪਰ ਜਿਸ ਤਰ੍ਹਾਂ ਨਾਲ ਅੰਤਰਿਮ ਕਮੇਟੀ ਨੇ ਫੈਸਲੇ ਕੀਤੇ ਨੇ, ਹਰ ਕੋਈ ਹੈਰਾਨ ਹੋਇਆ ਹੈ। ਦਸ ਫਰਵਰੀ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਂਦਾ ਹੈ ਔਰ ਸੱਤ ਮਾਰਚ ਨੂੰ ਅਠਾਈ ਦਿਨਾਂ ਦੇ ਵਿੱਚ ਵਿੱਚ ਤਿੰਨ ਜਥੇਦਾਰ ਸਹਿਬਾਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਜਾਂਦਾ ਹੈ, ਜਦਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਸੀ ਇਹਨਾਂ ਸਾਰਿਆਂ ਨੇ ਦਿੱਤਾ ਸੀ।
ਬਿਲਕੁਲ
ਸੋ ਜਿਹੜੇ ਵਿਰੋਧੀ ਨੇ, ਭਾਵੇਂ congress ਦੇ ਨੇ, ਭਾਵੇਂ bjp ਦੇ, ਭਾਵੇਂ ਅਕਾਲੀ ਦਲ ਦੇ, ਭਾਵੇਂ ਹਰਿਆਣੇ ਦੇ ਸਿੱਖ ਲੀਡਰਸ਼ਿਪ ਹੈ, ਪਰ ਅਕਾਲੀ ਦਲ ਤੋਂ ਪੂਰੇ ਦੇਸ਼ ਚੋਂ ਕਈ ਹਿੱਸਿਆਂ ਚੋਂ ਲੋਕ ਆਪਣੇ ਆਪਣੇ ਅਹੁਦੇ ਵੱਖ-ਵੱਖ ਪੱਧਰ ਦੇ ਵਲੰਟੀਅਰ, ਵਰਕਰ ਜਾਂ ਅਹੁਦੇਦਾਰ ਉਹ ਛੱਡ ਵੀ ਰਹੇ ਨੇ। ਹਰਿਆਣਾ ਦੇ ਵਿੱਚ ਵੀ ਅਸਤੀਫੇ ਆਏ ਨੇ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਲੀਡਰਸ਼ਿਪ ਹੈ। ਔਰ ਇਸ ਵਕਤ ਮੈਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਭਾਵੇਂ ਇਹ ਕਹਿ ਰਿਹਾ ਕਿ ਇਹ ਐਸਜੀਪੀਸੀ ਦੇ ਫੈਸਲੇ ਨੇ, ਅੰਤਰਿਮ ਕਮੇਟੀ ਦੇ ਫੈਸਲੇ ਨੇ, ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਔਰ ਉਹਨਾਂ ਨੂੰ ਹਟਾਉਣ ਦੇ ਫੈਸਲੇ ਐਸਜੀਪੀਸੀ ਦੇ ਨੇ, ਪਰ ਇਹ ਸਿੱਖ ਸਫਾਂ ਦੇ ਵਿੱਚ ਇੱਕ ਵੱਡਾ ਸਵਾਲ ਤਾਂ ਖੜਾ ਹੋਇਆ ਹੈ ਕਿ ਜਿਹੜੇ ਸਾਡੇ ਵੱਡੇ ਸੰਸਥਾਨ ਨੇ, ਤਖਤ ਸਾਹਿਬਾਨਾਂ ਦੇ ਜਿਹੜੇ ਜਥੇਦਾਰ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਜਿਹੜੀ ਨਿਯੁਕਤੀ ਔਰ ਰਿਟਾਇਰਮੈਂਟ ਦੀ ਪ੍ਰਕਿਰਿਆ ਦੀ ਆਜ਼ਾਦੀ ਦੇਣੀ ਜ਼ਰੂਰੀ ਹੈ। ਵੱਧ ਤਾਕਤਾਂ ਜਥੇਦਾਰ ਸਾਹਿਬਾਨਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਇਹਦੀ ਗੱਲ ਇੱਕ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਉੱਭਰੀ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਇਹ ਮੰਗ ਵੀ ਅੱਗੇ ਵਧੇਗੀ। ਔਰ ਭਗਵੰਤ ਮਾਨ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਨੇ ਸਪਸ਼ਟ ਕਿਹਾ ਦੋ ਤਿੰਨ ਗੱਲਾਂ। ਕਹਿੰਦੇ ਦੇਖੋ, ਚਾਹੀਦਾ ਤਾਂ ਇਹ ਹੈ ਕਿ ਰਾਜਨੀਤੀ ਧਰਮ ਤੋਂ ਪ੍ਰੇਰਨਾ ਲਵੇ, ਸਿੱਖੇ, ਪਰ ਕਹਿੰਦੇ ਹੋ ਉਲਟਾ ਰਿਹਾ, ਰਾਜਨੀਤੀ ਧਰਮ ਨੂੰ ਚਲਾ ਰਹੀ ਹੈ ਔਰ ਧਰਮ ਨੂੰ ਸਿਖਾ ਰਹੀ ਹੈ। ਇਸ ਤਰੀਕੇ ਦੀਆਂ ਟਿੱਪਣੀਆਂ ਭਗਵੰਤ ਮਾਨ ਨੇ ਕੀਤੀਆਂ।
dalla ਸਾਹਿਬ, ਇੱਕ ਨਾ ਹੋਰ ਸਵਾਲ ਜਿਹੜਾ ਉਹ ਲੋਕ ਕਰ ਰਹੇ ਆ, ਸੋਸ਼ਲ ਮੀਡੀਆ ਤੇ ਦੇਖ ਲਓ ਜਾਂ ਕਿਸੇ ਨਾਲ ਆਮ ਵੀ ਗੱਲ ਕਰੋ ਨਾ, ਤੇ ਉਹ ਇਹ ਸਵਾਲ ਕਰਦੇ ਆ ਵੀ ਕਹਿੰਦੇ ਪ੍ਰੈਸ ਨੋਟ 'ਚ ਇਹ ਗੱਲ ਲਿਖੀ ਗਈ ਹੈ ਕਿ ਜਥੇਦਾਰ ਸਾਹਿਬ ਜਿਹੜੇ ਆ ਇਹ ਕੌਮ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੇ ਸੀ, ਲੰਮੇ ਸਮੇਂ ਤੋਂ ਉਹ ਤਖਤ ਸਾਹਿਬਾਨਾਂ ਦੇ ਉੱਤੇ ਵਿਰਾਜਮਾਨ ਸੀ, ਆਪਣੀਆਂ ਸੇਵਾਵਾਂ ਨਿਭਾ ਰਹੇ ਸੀ। ਕਹਿੰਦੇ ਇਹਨਾਂ ਨੂੰ ਦੋ ਦਸੰਬਰ ਤੋਂ ਬਾਅਦ ਹੀ ਇਦਾਂ ਦਾ ਅਹਿਸਾਸ ਕਿਉਂ ਹੋਇਆ ਵੀ ਜਿਹੜੇ ਜਥੇਦਾਰ ਸਾਹਿਬਾਨ ਆ ਇਹ ਤੇ ਯੋਗ ਨਹੀਂ ਰਹੇ? ਇਹ ਗੱਲ ਆਪਾਂ ਬੀਇੰਗ ਏ ਜਰਨਲਿਸਟ ਲੋਕਾਂ ਦੀ ਗੱਲ ਜਿਹੜੀ ਆ ਉਹ ਲੋਕਾਂ ਤੱਕ ਹੀ ਲਿਜਾ ਰਹੇ ਆ, ਲੋਕ ਇਹ ਗੱਲਾਂ ਕਰਦੇ ਪਏ ਆ ਵੀ ਜੇ ਇਹ ਯੋਗ ਨਹੀਂ ਸੀ ਤੇ ਤੁਸੀਂ ਪਹਿਲਾਂ ਇਹਨਾਂ ਨੂੰ ਕਿਉਂ ਨਹੀਂ ਤਬਦੀਲ ਕੀਤਾ?
ਤੇ ਦੇਖੋ, ਇੱਕ ਗੱਲ ਤਾਂ ਅਸੀਂ ਇਹ ਮੰਨੀਏ ਨਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੇ ਖੁਦ ਗਲਤੀਆਂ ਮੰਨੀਆਂ ਨੇ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਉੱਥੇ ਜਾ ਕੇ ਆਪਣੀਆਂ ਗਲਤੀਆਂ ਪ੍ਰਵਾਨ ਕੀਤੀਆਂ ਨੇ ਔਰ ਬਾਅਦ ਦੇ ਵਿੱਚ ਉਹਨਾਂ ਦਾ ਇੱਕ ਪਬਲਿਕ ਇਕੱਠ ਦੇ ਵਿੱਚ ਇਹ ਕਹਿ ਦੇਣਾ ਕਿ ਅਕਾਲੀ ਦਲ ਸੁੱਤਾ ਪਿਆ ਸੀ ਹੁਣ ਜਾਗ ਗਿਆ, ਜਾਂ ਅਕਾਲੀ ਦਲ ਸੁੱਤਾ ਪਿਆ ਨਹੀਂ ਆਰਾਮ ਕਰ ਰਿਹਾ ਸੀ, ਅਕਾਲੀ ਦਲ ਵੀ ਅਕਾਲੀ ਦਲ ਆਰਾਮ ਕਰ ਰਿਹਾ ਸੀ ਹੁਣ ਜਾਗ ਗਿਆ, ਤੇ ਇਸ਼ਾਰਿਆਂ ਇਸ਼ਾਰਿਆਂ 'ਚ ਇਹ ਕਹਿ ਦੇਣਾ ਕਿ ਮੈਂ ਹਰ ਚੀਜ਼ ਮੰਨੀ ਭਾਵੇਂ ਮੈਂ ਕੀਤੀ ਭਾਵੇਂ ਨਹੀਂ ਕੀਤੀ, ਜਾਂ ਲਗਾਤਾਰ ਇਹ ਕਹਿ ਦੇਣਾ ਕਿ ਸਾਜ਼ਿਸ਼ਨ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੁੰਦੀਆਂ ਨੇ।
ਆਰਾਮ ਕਰ ਰਿਹਾ।
ਸਿਰਫ ਸੁਖਬੀਰ ਬਾਦਲ ਨਹੀਂ, ਹੋਰ ਵੀ ਲੀਡਰਾਂ ਦੇ, ਅਕਾਲੀ ਦਲ ਦੇ ਬੜੇ ਸਤਿਕਾਰਯੋਗ ਲੀਡਰਾਂ ਦੇ ਇਸ ਤਰ੍ਹਾਂ ਦੇ ਬਿਆਨ ਆਏ ਨੇ ਜਿਹੜੇ ਕਿਤੇ ਨਾ ਕਿਤੇ ਦੁਚਿੱਤੀ ਔਰ ਕਨਫਿਊਜ਼ਨ ਪੈਦਾ ਕਰਦੇ ਨੇ। ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਕੱਲ ਮੈਂ ਟੈਲੀਵਿਜ਼ਨਾਂ ਤੇ ਵੀ ਦੇਖ ਰਿਹਾ ਸੀ, ਇੱਕ ਲੀਡਰ ਕਹਿ ਰਹੇ ਸੀ ਕਿ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਗੁੱਟਬਾਜ਼ੀ ਦੇ ਵਿੱਚ ਉਸ ਪਾਸੇ ਉਹਨਾਂ ਦੀ ਉਹਨਾਂ ਦੀ ਸ਼ਮੂਲੀਅਤ ਹੋ ਗਈ ਜਾਂ ਉਹਨਾਂ ਦਾ ਧਿਆਨ ਕੇਂਦਰਿਤ ਹੋ ਗਿਆ। ਮੈਨੂੰ ਇਹ ਲੱਗਦਾ ਕਿ ਜਿਹੜੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਬਾਰੇ ਪੋਲੀਟੀਕਲ ਪਾਰਟੀਆਂ ਨੂੰ ਧਰਮ ਤੋਂ ਬਿਨਾਂ ਕਿਸੇ ਤਰ੍ਹਾਂ ਦੀ ਟਿੱਪਣੀ ਕਰਨੀ ਹੀ ਨਹੀਂ ਚਾਹੀਦੀ। ਔਰ ਇਹ ਸਥਿਤੀ ਰਾਜਨੀਤੀ ਜਿਹੜੀ ਸਾਡੀ ਏਡੀ ਮਾੜੀ ਹੋ ਗਈ, ਉਹਦੇ ਕਰਕੇ ਹੀ ਪੋਜੀਸ਼ਨ ਇੱਥੇ ਪਹੁੰਚੀ ਹੈ ਕਿ ਜਥੇਦਾਰ ਸਾਹਿਬਾਨਾਂ ਤੇ, ਉਹਨਾਂ ਦੇ ਕਿਰਦਾਰ ਤੇ, ਉਹਨਾਂ ਦੇ ਕੰਮ ਕਰਨ ਦੀ ਸ਼ੈਲੀ ਤੇ ਜਿਹੜੇ ਲੀਡਰ ਨੇ ਇਹ ਬਹੁਤ ਅੱਗੇ ਵੱਧ ਕੇ ਟਿੱਪਣੀਆਂ ਕਰ ਰਹੇ ਨੇ। ਅਜਿਹਾ ਨਹੀਂ ਹੋਣਾ ਚਾਹੀਦਾ। ਇਹ ਇਹ ਕਿਸੇ ਵੀ ਜਿਹੜਾ ਕਿਸੇ ਵੀ ਸਮਾਜ ਦੇ ਵਿੱਚ ਜਿਹੜੇ ਧਾਰਮਿਕ ਗੁਰੂ ਨੇ ਉਹਨਾਂ ਤੇ ਇਸ ਤਰੀਕੇ ਦੀਆਂ ਟਿੱਪਣੀਆਂ ਹੋਣੀਆਂ ਕੋਈ ਸ਼ੁਭ ਗੱਲ ਨਹੀਂ ਹੈ। ਔਰ ਰਾਜਨੀਤੀ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਇੱਕ ਨਾ ਪੱਖੀ ਸੁਨੇਹਾ ਹੈ। ਉਧਰ ਦੇਖੋ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਤਾਂ ਸਪਸ਼ਟ ਕਹਿਤਾ, ਕਹਿੰਦੇ ਗੁਰੂ ਨੇ ਜਿੰਨੀ ਸੇਵਾ ਦਿੱਤੀ ਸੀ ਅਸੀਂ ਕੀਤੀ, ਗੁਰੂ ਸਾਹਿਬ ਸਾਡੀ ਸੇਵਾ ਪ੍ਰਵਾਨ ਕਰਨ। ਔਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਹਟਾਏ ਜਾਣ ਤੋਂ ਬਾਅਦ ਉਹਨਾਂ ਨੇ ਕਿਸੇ ਤਰ੍ਹਾਂ ਦੀ ਤਲਖ ਟਿੱਪਣੀ ਨਹੀਂ ਕੀਤੀ, ਕਿਸੇ ਤਰ੍ਹਾਂ ਦਾ ਉਹਨਾਂ ਨੇ ਨਿੱਜੀ ਹਮਲਾ ਨਹੀਂ ਕੀਤਾ, ਕੋਈ ਬਦਲਾਖੋਰੀ ਦੀ ਗੱਲ ਨਹੀਂ ਕੀਤੀ।
ਬਿਲਕੁਲ ਨਹੀਂ ਕੀਤੀ।
ਸੋ ਇਸ ਕਰਕੇ ਸਮਝਣਾ ਚਾਹੀਦਾ ਕਿ ਜਿਹੜੇ ਤਖਤ ਸਾਹਿਬ,
ਉਹਨਾਂ ਨੇ ਤੇ ਬਕਾਇਦਾ ਤੌਰ ਤੇ ਸ਼ੁਕਰਾਨਾ ਕੀਤਾ ਕਿ ਜਿੰਨੀ ਸੇਵਾ ਬਖਸ਼ੀ ਸੀ ਮੈਂ ਕੀਤੀ ਹੈ। ਔਰ ਪਰ dalla ਸਾਹਿਬ, ਸਵਾਲ ਫੇਰ ਉੱਥੇ ਹੀ ਆਂਦਾ ਵੀ ਹੁਣ ਜਿਹੜੀ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਹੋਣੀ ਹੈ, ਉਹਦੀ ਸਲਿੱਪ ਵੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ ਪੰਜ ਮੈਂਬਰੀ ਕਮੇਟੀ ਵੱਲੋਂ, ਪਰ ਲੋਕ ਦੁਚਿੱਤੀ ਚ ਨੇ ਵੀ ਇਹ ਭਰਤੀ ਸ਼ੁਰੂ ਹੋਏਗੀ, ਮੁਕੰਮਲ ਹੋਏਗੀ, ਭਰਤੀ ਹੋਏਗੀ ਵੀ ਜਾਂ ਨਹੀਂ? ਪਹਿਲਾਂ ਤਾਂ ਸਵਾਲ ਹੀ ਇੱਥੇ ਖੜਾ ਹੁੰਦਾ।
ਦੇਖੋ ਇੱਕ ਗੱਲ ਅਸੀਂ ਮਹਿਸੂਸ ਕਰੀਏ, ਜੋ ਮੈਂ ਇਹਨਾਂ ਲੀਡਰ ਸਾਹਿਬਾਨਾਂ ਦੇ ਬਿਆਨਾਂ ਤੋਂ ਮਹਿਸੂਸ ਕਰਦਾ, ਜਿਹੜੀ ਪੰਜ ਮੈਂਬਰੀ ਕਮੇਟੀ ਹੁਣ ਰਹਿ ਗਈ ਸੱਤਾਂ ਮੈਂਬਰਾਂ ਤੋਂ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ ਨਿਕਲੀ ਹੈ। ਔਰ ਕਿਤੇ ਨਾ ਕਿਤੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਹਰੀ ਝੰਡੀ ਵੀ ਦਿੱਤੀ ਇਸ ਕਮੇਟੀ ਨੂੰ ਕਿ ਤੁਸੀਂ ਆਪਣਾ ਕਾਰਜ ਪੂਰਾ ਕਰੋ ਅੱਗੇ ਵੱਧ ਕੇ।
ਬਿਲਕੁਲ।
ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਸਲਿੱਪ ਜਾਰੀ ਕੀਤੀ ਹੈ, ਤੁਸੀਂ ਵੇਖੋ ਉਹਦੇ ਤੇ ਲਿਖਿਆ ਹੈ ਭਰਤੀ ਮੈਂਬਰਸ਼ਿਪ, ਭਰਤੀ ਮੈਂਬਰਸ਼ਿਪ ਅਕਾਲੀ ਦਲ।
ਅਕਾਲੀ ਦਲ।
ਹੁਣ ਇਹਦਾ ਮਤਲਬ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਕਮੇਟੀ ਬਣੀ ਸੀ ਫੈਸਲੇ ਦੇ ਰੂਪ ਦੇ ਵਿੱਚ, ਉਹਨਾਂ ਨੇ ਆਪਣੀ ਭਰਤੀ ਸਲਿੱਪ ਜਾਰੀ ਕਰਤੀ ਔਰ ਅਕਾਲੀ ਦਲ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਲੋਕ ਨੇ ਉਹ ਵੀ ਕਹਿ ਰਹੇ ਨੇ ਕਿ ਤੁਸੀਂ ਆਉਂਦੇ ਦਿਨਾਂ ਦੇ ਵਿੱਚ ਵੇਖਿਓ ਕਿ ਭਰਤੀ ਕਿਸ ਪੱਧਰ ਤੇ ਹੁੰਦੀ ਹੈ। ਮੈਂ ਦੋ ਤਿੰਨ ਗੱਲਾਂ ਵੇਖ ਰਿਹਾ ਕਿ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਹੁੰਗਾਰਾ ਤਾਂ ਹੈ।
ਜੀ।
ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਪੰਜ ਮੈਂਬਰੀ ਕਮੇਟੀ ਜਦੋਂ ਭਰਤੀ ਕਰੇਗੀ ਤੇ ਅਸੀਂ ਮੈਂਬਰ ਬਣਾਂਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹੜੀ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਆਪਣੀ ਭਰਤੀ ਕਰ ਲਈ। ਉਹਨਾਂ ਦਾ ਦਾਅਵਾ ਹੈ ਕਿ ਵੀਹ ਲੱਖ ਤੋਂ ਵੱਧ ਵੀ ਸਾਡੀ ਭਰਤੀ ਜਾ ਸਕਦੀ ਹੈ। ਉਹਨਾਂ ਦੇ ਵਰਕਰਾਂ ਨੇ, ਅਹੁਦੇਦਾਰਾਂ ਨੇ, ਵਲੰਟੀਅਰਸ ਨੇ, ਮੈਂਬਰਸ ਨੇ ਉਹ ਭਰਤੀ ਕੀਤੀ ਹੈ। ਗੱਲ ਉਹਨਾਂ ਦੀ ਸਮਝ ਆਉਂਦੀ ਹੈ, ਪਰ ਮੈਂਬਰਸ਼ਿਪ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਕੀਤੀ ਹੈ, ਇਹਦੀ ਵੀ ਬਹੁਤ ਵੱਡੀ ਕਾਮਯਾਬੀ ਦੀ ਉਮੀਦ ਹੈ, ਕਿਉਂਕਿ ਲੋਕਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਇਸ ਰੂਪ 'ਚ ਹੀ ਵੇਖਿਆ ਜਾਂਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ। ਇਸ ਕਰਕੇ ਅਠਾਰਾਂ ਮਾਰਚ ਤੋਂ ਜਿਹੜੀ ਹੁਣ ਭਰਤੀ ਹੋਣੀ ਹੈ, ਇੱਕ ਰੁਪਈਆ ਸਿਰਫ ਇਹਦੀ ਭਰਤੀ ਫੀਸ ਹੈ। ਇੱਕ ਰੁਪਈਏ ਦੇ ਚੰਦੇ ਦੇ ਨਾਲ ਇਹਦੀ ਮੈਂਬਰਸ਼ਿਪ ਭਰਤੀ ਹੋਣੀ ਹੈ। ਔਰ ਜਿਸ ਤਰ੍ਹਾਂ ਨਾਲ ਭੀੜ ਦਿਖ ਰਹੀ ਹੈ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਸਮਾਗਮਾਂ 'ਚ ਮੈਂ ਦੇਖ ਰਿਹਾ ਹਰਪ੍ਰੀਤ ਸਿੰਘ ਦੇ ਵੱਖ-ਵੱਖ ਥਾਈਂ ਸਮਾਗਮ ਕਰਾਏ ਜਾ ਰਹੇ ਨੇ ਔਰ ਉਹਨਾਂ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ। ਜੀ
ਆਉਂਦੇ ਦਿਨਾਂ 'ਚ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਦੇ ਲੀਡਰ ਸਾਹਿਬਾਨ ਨੇ, ਇਹ ਵੀ ਪੰਜਾਬ ਦੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾਣਗੇ ਔਰ ਇਹ ਦੁਨੀਆ ਪੱਧਰ ਤੇ ਅਕਾਲੀ ਦਲ ਦੀ ਭਰਤੀ ਹੋਣੀ ਹੈ।
ਜੀ
ਇਹ ਭਰਤੀ ਕਿੱਡਾ ਵੱਡਾ ਹੁੰਗਾਰਾ ਲਏਗੀ, ਇਹ ਜਿਵੇਂ-ਜਿਵੇਂ ਅਠਾਰਾਂ ਮਾਰਚ ਤੋਂ ਬਾਅਦ ਦਿਨ ਅੱਗੇ ਵਧਣਗੇ ਸੰਦੀਪ ਜੀ, ਇਹ ਗੱਲ ਤਾਂ ਸਾਨੂੰ ਸਾਰਿਆਂ ਨੂੰ ਜਗ ਜ਼ਾਹਰ ਹੋਣ ਲੱਗ ਜਾਣੀ ਹੈ। ਪਰ ਇਹ ਭਰਤੀ ਲੰਬੀ ਚੱਲੇਗੀ, ਕਿਉਂਕਿ ਇਹ ਕਹਿਣਾ ਸੀ ਇਹਨਾਂ ਲੀਡਰ ਪੰਜ ਮੈਂਬਰੀ ਕਮੇਟੀ ਦੇ ਲੀਡਰਾਂ ਦਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਸਾਨੂੰ ਟਾਈਮ ਫਰੇਮ ਦਿੱਤਾ ਗਿਆ ਸੀ ਉਹਦੀ ਅਸੀਂ ਉਹਦੇ ਹਿਸਾਬ ਨਾਲ ਅੱਗੇ ਵਧਾਂਗੇ। ਸੋ ਅਗਰ ਇਹ ਭਰਤੀ
ਬਿਲਕੁਲ, ਇਹ ਛੇ ਛੇ ਮਹੀਨੇ ਭਰਤੀ ਚੱਲਣੀ ਆ ਔਰ ਛੇ ਮਹੀਨੇ ਚ dalla ਸਾਹਿਬ ਕਈ ਕਿਸਮ ਦੇ ਸਮੀਕਰਨ ਜਿਹੜੇ ਆ ਬਦਲ ਸਕਦੇ ਆ, ਕਈ ਕਿਸਮ ਦੇ ਮੋੜ ਵੇਖਣ ਨੂੰ ਮਿਲ ਸਕਦੇ ਆ, ਭਾਵੇਂ ਸਿਆਸਤ ਦੇ ਵਿੱਚ ਕਹੀਏ, ਭਾਵੇਂ ਪੰਜਾਬ ਦੀ ਕੁੱਲ ਸਿਆਸਤ ਦੀ ਗੱਲ ਕਰ ਲਈਏ ਜਾਂ ਪੰਥਕ ਸਿਆਸਤ ਦੀ ਗੱਲ ਕਰ ਲਈਏ, ਬਹੁਤ ਕੁਝ ਤਬਦੀਲੀਆਂ ਦੇਖਣ ਨੂੰ ਮਿਲ ਸਕਦੀਆਂ ਨੇ।
ਬਿਲਕੁਲ, ਇਹਦੇ ਨਾਲ ਨਾਲ ਜਿਹੜੇ ਹੁਣ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦਾ ਰੁਖ ਕੀ ਹੋਏਗਾ?
ਹੂੰ
ਸੱਤ ਮੈਂਬਰੀ ਕਮੇਟੀ ਜਾਂ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਉਹਨਾਂ ਦਾ ਰੁਖ ਕੀ ਹੋਏਗਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਪਰ ਅਸੀਂ ਇਹ ਵੀ ਨਾ ਭੁੱਲੀਏ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਪੰਜ ਮੈਂਬਰੀ ਰਹਿ ਗਈ, ਇਹ ਇੱਕ ਹੁਕਮ ਦੇ ਰੂਪ ਦੇ ਵਿੱਚ ਬਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਹੂੰ
ਇਸ ਕਰਕੇ ਇਸ ਪੰਜ ਮੈਂਬਰੀ ਕਮੇਟੀ ਨੂੰ ਕੋਈ ਰੱਦ ਕਰ ਦੇਵੇਗਾ, ਖਤਮ ਕਰ ਦੇਵੇਗਾ, ਮੈਨੂੰ ਇਹਦੀ ਸੰਭਾਵਨਾ ਬਹੁਤ ਘੱਟ ਲੱਗਦੀ ਹੈ।
ਬਿਲਕੁਲ।
ਇਹਦਾ ਮਤਲਬ ਹੈ ਕਿ
dalla ਸਾਹਿਬ, ਸਵਾਲ ਸਵਾਲ ਇਹ ਬੜਾ ਦਿਲਚਸਪ ਹੈ ਔਰ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਹੈ। ਔਰ ਇੱਕ ਸਵਾਲ dalla ਸਾਹਿਬ ਹੋਰ ਵੀ ਹੈ, ਕਿਸੇ ਪਾਰਟੀ ਨੂੰ ਕੀ ਪਾਰਟੀ ਦਾ ਕੇਡਰ ਵੱਧਦਾ ਹੋਇਆ ਮਾੜਾ ਲੱਗਦਾ? ਲੋਕ ਇਹ ਵੀ ਗੱਲ ਕਰਦੇ ਆ ਵੀ ਅਗਰ ਇਹ ਪੰਜ ਮੈਂਬਰੀ ਕਮੇਟੀ ਛੇ ਮਹੀਨੇ ਤੱਕ ਲਗਾਤਾਰ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਘੁੰਮ ਕੇ ਪ੍ਰਚਾਰ ਕਰਦੇ ਆ, ਲੋਕਾਂ ਨੂੰ ਜੋੜਦੇ ਆ, ਤੇ ਇਹਦੇ 'ਚ ਹਰਜ ਵੀ ਕੀ ਆ? ਇਹਦਾ ਵਿਰੋਧ ਕਿਉਂ ਕੀਤਾ ਜਾ ਰਿਹਾ? ਪਾਰਟੀ ਦਾ ਜਿੰਨਾ ਕਾਡਰ ਵੱਡਾ ਹੋਏਗਾ ਉਹ ਤਾਂ ਪਾਰਟੀ ਲਈ ਫਾਇਦੇਮੰਦ ਆ, ਉਨਾ ਜ਼ਿਆਦਾ ਉਹ ਕੰਮ ਕਰੇਗਾ, ਉਨਾ ਜ਼ਿਆਦਾ ਪ੍ਰਚਾਰ ਹੋਏਗਾ ਪਾਰਟੀ ਦਾ।
ਦੇਖੋ, ਮੈਨੂੰ ਇਹ ਲੱਗਦਾ ਹੈ ਸੰਦੀਪ ਜੀ ਕਿ ਜਿਹੜੀ ਇਹ ਅਕਾਲੀ ਦਲ ਦੀ ਭਰਤੀ ਹੋਣੀ ਹੈ, ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਮਾਨਤਾ ਪ੍ਰਾਪਤ ਹੈ ਭਾਰਤ ਦੇ ਚੋਣ ਕਮਿਸ਼ਨ ਤੋਂ, ਉਹਨਾਂ ਨੇ ਚੋਣ ਕਮਿਸ਼ਨ ਦੇ ਵਿਧੀ ਵਿਧਾਨ ਕੁਝ ਹਦਾਇਤਾਂ ਉਹਨਾਂ ਨੇ ਜਥੇਦਾਰ ਸਾਹਿਬ ਦੀਆਂ ਵੀ ਮੰਨੀਆਂ, ਉਹਦੇ ਹਿਸਾਬ ਨਾਲ ਉਹਨਾਂ ਨੇ ਤਾਂ ਆਪਣੀ ਭਰਤੀ ਕਰ ਲਈ।
ਜੀ ਹੂੰ
ਪਰ ਜਿਹੜੀ ਇਹ ਭਰਤੀ ਹੋ ਰਹੀ ਹੈ, ਮੈਨੂੰ ਲੱਗਦਾ ਅਗਰ ਇਹ ਪੰਜ ਛੇ ਮਹੀਨੇ ਭਰਤੀ ਚੱਲਦੀ ਹੈ, ਇਹਦੇ 'ਚ ਵੱਖ-ਵੱਖ ਸਿੱਖ ਸੰਪਰਦਾਵਾਂ, ਵੱਖ-ਵੱਖ ਡੇਰੇ, ਵੱਖ-ਵੱਖ ਸਿੱਖ ਆਗੂ, ਬੁੱਧੀਜੀਵੀ, ਪੱਤਰਕਾਰ, ਉਹ ਸਾਰੇ ਆਪਣੇ ਵੱਲੋਂ ਜ਼ੋਰ ਲਾਉਣਗੇ ਕਿ ਇਹ ਭਰਤੀ ਵੱਡੀ ਹੋਵੇ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ badal ਧੜੇ ਦੇ ਖਿਲਾਫ ਨੇ ਜਿਹੜੀ ਲੀਡਰਸ਼ਿਪ, ਉਹ ਸਾਰਿਆਂ ਦਾ ਵੀ ਪੂਰਾ ਜ਼ੋਰ ਲੱਗੇਗਾ ਕਿ ਇਹ ਮੈਂਬਰਸ਼ਿਪ ਵੱਡੀ ਹੋਵੇ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਹੈ, ਅਕਾਲੀ ਦਲ ਦਾ ਗਠਨ ਤਾਂ ਹੋਏਗਾ, ਇਹ ਇੱਕ ਨਵੇਂ ਅਕਾਲੀ ਦਲ ਦੇ ਰੂਪ ਦੇ ਵਿੱਚ ਵੀ ਅਸੀਂ ਵੇਖ ਸਕਦੇ ਹਾਂ।
ਹੂੰ ਹੂੰ
ਔਰ ਅਗਰ ਜਦੋਂ ਇਹ ਪੰਜ ਮੈਂਬਰੀ ਕਮੇਟੀ ਭਰਤੀ ਮੁਕਾ ਕੇ ਅਕਾਲੀ ਦਲ ਦਾ ਗਠਨ ਕਰਦੀ ਹੈ, ਅਗਰ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਆਪਣੀ ਸਰਪ੍ਰਸਤੀ ਇਹਨੂੰ ਦਿੱਤੀ, ਜਿਹਦੀ ਕਿ ਸੰਭਾਵਨਾ ਹੈ, ਫਿਰ ਭਾਵੇਂ ਇਹ ਇੱਕ ਨਵੇਂ ਅਕਾਲੀ ਦਲ ਦੇ ਰੂਪ ਦੇ ਵਿੱਚ ਹੋਂਦ ਦੇ ਵਿੱਚ ਆਵੇ, ਪਰ ਇੱਕ ਗੱਲ ਸਾਫ਼ ਹੋ ਜਾਏਗੀ ਕਿ ਇਹਨਾਂ ਕੋਲੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਕੋਲੇ ਵੀ ਹੈ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਸੇਧ ਲੈ ਕੇ ਤਾਂ ਕੁੱਲ ਦੁਨੀਆ ਚੱਲਦੀ ਹੈ।
ਹੂੰ ਬਿਲਕੁਲ।
ਵੱਖ-ਵੱਖ ਜਿਹੜੇ ਦੂਸਰੇ ਵੀ ਅਕਾਲੀ ਦਲ ਨੇ, ਉਹ ਵੀ ਸੇਧ ਲੈ ਕੇ ਚੱਲਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ।
ਹੂੰ
ਹਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਸ ਕਰਕੇ ਹੁਣ ਆਉਂਦੇ ਸਮੇਂ ਦੇ ਵਿੱਚ ਕਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਹੋਰ ਮਜ਼ਬੂਤ ਕਰਦਾ ਹੈ, ਉਹਨਾਂ ਦੇ ਵਿਖਾਏ ਰਸਤੇ ਤੇ ਚੱਲਦਾ ਹੈ, ਇਹ ਫਿਰ ਲੋਕ ਫੈਸਲਾ ਕਰਨਗੇ। ਜਦੋਂ ਗੱਲ ਵੋਟਾਂ ਦੀ ਆਉਣੀ ਹੈ, ਇਹ ਲੋਕ ਕਚਹਿਰੀ ਦੇ ਵਿੱਚ ਜਦੋਂ ਪੋਲੀਟੀਕਲ ਪਾਰਟੀਆਂ ਜਾਣਗੀਆਂ ਤੇ ਲੋਕ ਆਪਣਾ ਫਤਵਾ ਇਹ ਸੋਚ ਕੇ ਦੇਣਗੇ ਕਿ ਕਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਕਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਨ ਬਿਨ ਪਾਲਣਾ ਨਹੀਂ ਕਰਦਾ। ਪਰ ਇਸ
ਇਹਦਾ ਇਹਦਾ ਫੈਸਲਾ ਤੇ ਸ਼ਾਇਦ ਇਹਦਾ ਫੈਸਲਾ ਤੇ dalla ਸਾਹਿਬ ਸ਼ਾਇਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਹੀ ਹੋ ਜਾਏ, ਕਿਉਂਕਿ ਉਹ ਲਗਭਗ ਮੈਂ ਸੁਣ ਰਿਹਾ ਸੀਗਾ ਝੁੰਦਾ ਸਾਹਿਬ ਨੂੰ, ਉਹ ਕਹਿੰਦੇ ਸੀ ਵੀ ਹੋਰ ਚਾਰ ਪੰਜ ਮਹੀਨਿਆਂ ਦੇ ਵਿੱਚ ਚੋਣਾਂ ਹੋ ਜਾਣੀਆਂ ਨੇ।
ਨਹੀਂ, ਦੇਖੋ, ਉਹ ਤਾਂ ਹੈ ਹੀ ਹੈ। ਅਗਰ ਅਗਰ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਹੈ, ਅਗਰ ਇਹ ਅਕਾਲੀ ਦਲ, ਮੈਨੂੰ ਨਹੀਂ ਪਤਾ ਕਿ ਇਹ ਉਹ ਅਕਾਲੀ ਦਲ ਬਣਾਉਣਗੇ ਜਾਂ ਨਹੀਂ ਬਣਾਉਣਗੇ, ਜਾਂ ਮੈਂਬਰਸ਼ਿਪ ਭਰਤੀ ਕਰਕੇ ਉਹ ਜਥੇਦਾਰ ਸਾਹਿਬ ਨੂੰ ਸੌਂਪ ਦੇਣਗੇ ਕਿ ਤੁਸੀਂ ਹੁਕਮ ਕਰੋ। ਇਹ ਇਹ ਸਾਰੀਆਂ ਸੰਭਾਵਨਾਵਾਂ ਤੇ ਗੱਲ ਹੁੰਦੀਆਂ ਨੇ, ਕਿਉਂਕਿ ਰਾਜਨੀਤੀ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਉਹ ਬੜਾ ਹੈਰਾਨੀਕੁਨ ਹੈ। ਉਹ ਜ਼ਰੂਰੀ ਨਹੀਂ ਜਿਵੇਂ ਅਸੀਂ ਸੋਚਦੇ ਹਾਂ ਉਵੇਂ ਵਾਪਰੇ, ਹੋ ਸਕਦਾ ਕੋਈ ਨਵੀਂ ਚੀਜ਼ ਵਾਪਰੇ।
ਬਿਲਕੁਲ।
ਇਹ ਵੀ ਹੋ ਸਕਦਾ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰਕੇ ਸਾਰੀਆਂ ਮੈਂਬਰਸ਼ਿਪ ਭਰਤੀ ਦੀਆਂ ਰਸੀਦਾਂ, ਰਿਕਾਰਡ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਮ੍ਹਾਂ ਕਰਾ ਦੇਣ ਕਿ ਜੋ ਤੁਹਾਡਾ
ਹੋਏ dalla ਸਾਹਿਬ, ਹੋਏਗਾ ਹੀ ਏਦਾਂ, ਹੋਏਗਾ ਹੀ ਏਦਾਂ, ਕਿਉਂਕਿ ਇਹ ਜਿਹੜੀ ਭਰਤੀ ਦੀ ਪ੍ਰਕਿਰਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਹੈ। ਫਿਰ ਇਹ ਜਥੇਦਾਰ ਸਾਹਿਬ ਵਾਸਤੇ ਵੀ ਬੜੀ ਅਹਿਮ ਗੱਲ ਹੋ ਜਾਣੀ ਹੈ ਵੀ ਹੁਣ ਇਹ ਭਰਤੀ ਦਾ ਕਰੀਏ ਕੀ।
ਮੈਂ ਮੈਂ ਉਹੀ ਕਹਿੰਦਾ ਨਾ ਵੀ ਉਹਦੇ ਤੇ ਅਸੀਂ ਟਿੱਪਣੀ ਨਹੀਂ ਕਰ ਸਕਦੇ, ਉਹ ਜਥੇਦਾਰ ਸਾਹਿਬਾਨ ਤੈਅ ਕਰਨਗੇ। ਪਰ ਉਸ ਤੋਂ ਪਹਿਲਾਂ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਨੇ, ਐਸਜੀਪੀਸੀ ਦੀਆਂ ਚੋਣਾਂ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਹੋਰ, ਕਿਉਂਕਿ ਇਹਨਾਂ ਨੇ ਤਾਂ ਚੋਣਾਂ ਨਹੀਂ ਲੜਨੀਆਂ, ਪਰ ਇਹਨਾਂ ਨੂੰ ਜਿਹੜੇ ਲੋਕ ਭਰਤੀ ਦੇ ਵਿੱਚ ਸਾਥ ਦੇਣਗੇ ਜਾਂ ਦੂਸਰੇ ਅਕਾਲੀ ਦਲ ਨੇ, ਵੱਖ-ਵੱਖ ਅਕਾਲੀ ਦਲ ਨੇ ਜਾਂ ਗਿਆਨੀ ਹਰਪ੍ਰੀਤ ਸਿੰਘ ਨੇ ਜਿਨ੍ਹਾਂ ਨੂੰ ਹਟਾਇਆ ਜਾ ਚੁੱਕਿਆ, ਗਿਆਨੀ ਹਰਪ੍ਰੀਤ ਸਿੰਘ ਅਗਵਾਈ ਕਰ ਸਕਦੇ ਨੇ ਦੂਸਰੇ ਸਾਰੇ ਲੋਕਾਂ ਦੀ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ।
ਬਿਲਕੁਲ ਬਿਲਕੁਲ।
ਸੋ ਅਗਰ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਸ ਵਕਤ ਹਾਕਮ ਧਿਰ ਹੈ, ਅਗਰ ਉਹ ਸੱਤਾ 'ਚ ਨਹੀਂ ਆਉਂਦੀ, ਕੋਈ ਦੂਸਰਾ ਧਿਰ ਜਿੱਤ ਜਾਂਦਾ ਹੈ, ਤੇ ਫਿਰ ਤਾਂ ਇਹ ਆਪਣੇ ਆਪ ਦੇ ਵਿੱਚ ਬੜੀ ਦਿਲਚਸਪੀ ਵਾਲੀ ਗੱਲ ਬਣ ਜਾਣੀ ਹੈ। ਇਹਦਾ ਮਤਲਬ ਹੈ ਕਿ ਅਗਰ ਐਸਜੀਪੀਸੀ ਦੀਆਂ ਚੋਣਾਂ, ਅਗਰ ਅੱਜ ਸੁਖਬੀਰ ਸਿੰਘ badal ਦਾ ਧੜਾ ਜਿਹੜਾ ਐਸਜੀਪੀਸੀ ਦੀ ਬਾਡੀ ਦੇ ਵਿੱਚ ਹਾਵੀ ਹੈ ਜਾਂ ਹਾਕਮ ਧੜਾ ਹੈ ਸੁਖਬੀਰ ਸਿੰਘ badal ਵਾਲਾ, ਅਗਰ ਐਸਜੀਪੀਸੀ ਦੂਸਰੀ ਧਿਰ ਜਿੱਤ ਜਾਂਦੀ ਹੈ ਤੇ ਫਿਰ ਤਾਂ ਉਹ ਜਿਹੜੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਹੋਊਗੀ, ਫਿਰ ਤਾਂ ਉਹਦੇ ਹੱਥ ਹੈ, ਉਹ ਦੁਬਾਰਾ ਸੇਵਾ ਦੇ ਸਕਦੇ ਨੇ ਕਿ ਗਿਆਨੀ ਰਘਬੀਰ ਸਿੰਘ ਹੋਣੀ ਔਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਥੇਦਾਰ ਹੋਣਗੇ। ਦੇਖੋ, ਗੱਲ ਤਾਂ ਐਸਜੀਪੀਸੀ ਦੇ ਨਾਲ ਹੈ। ਹੁਣ ਅਸਲੀ ਜਿਹੜੀ ਲੜਾਈ ਹੈ ਸਿਆਸੀ ਤੌਰ ਤੇ ਜਾਂ ਪੰਥਕ ਹਲਕਿਆਂ ਦੇ ਵਿੱਚ ਧਰਮ ਧਾਰਮਿਕ ਚੋਣਾਂ ਨੂੰ ਲੈ ਕੇ, ਉਹ ਐਸਜੀਪੀਸੀ ਦੀ ਹੈ। ਹੁਣ ਕੋਸ਼ਿਸ਼ ਇਹ ਹੋਣੀ ਹੈ ਕਿ ਐਸਜੀਪੀਸੀ ਜਿਹੜਾ ਧਿਰ ਕਾਬਜ ਹੋਊਗਾ, ਹਾਕਮ ਹੋਊਗਾ ਐਸਜੀਪੀਸੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ, ਅਗਲੇ ਫੈਸਲੇ ਫਿਰ ਉਸ ਐਸਜੀਪੀਸੀ ਨੇ ਕਰਨੇ ਨੇ। ਇਸ ਕਰਕੇ ਐਸਜੀਪੀਸੀ ਦੀਆਂ ਚੋਣਾਂ ਦੀ ਅਹਿਮੀਅਤ ਸੰਦੀਪ ਜੀ ਇਹਨਾਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ। ਔਰ ਮੈਂ ਇੱਕ ਗੱਲ ਹੋਰ ਜੋੜਦਾ, ਕਈ ਦਿਨਾਂ ਦੇ ਮੀਡੀਆ ਦੇ ਵਿੱਚ ਅਸੀਂ ਵੀ ਸੋਚ ਰਹੇ ਸੀ ਕਿ ਹਰਜਿੰਦਰ ਧਾਮੀ ਸਾਹਿਬ ਅਸਤੀਫਾ ਵਾਪਸ ਕਿਉਂ ਨਹੀਂ ਲੈ ਰਹੇ। ਹੁਣ ਇੱਥੇ ਇੱਕ ਸਵਾਲ ਖੜਾ ਹੋ ਗਿਆ ਵੀ ਕੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਪਤਾ ਸੀ ਕਿ ਅੰਤਰਿਮ ਕਮੇਟੀ ਕਿਸ ਤਰ੍ਹਾਂ ਦੇ ਫੈਸਲੇ ਕਰ ਸਕਦੀ ਹੈ? ਕੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਹ ਸੰਕੇਤ ਸੀ ਕਿ ਜੇ ਮੈਂ ਅਸਤੀਫਾ ਵਾਪਸ ਲੈ ਲਿਆ ਤੇ ਹੋ ਸਕਦਾ ਹੈ ਕਿ ਗਿਆਨੀ ਰਘਬੀਰ ਸਿੰਘ ਹੋਣੀ ਔਰ ਗਿਆਨੀ ਸੁਲਤਾਨ ਸਿੰਘ ਹੋਣਾ ਨੂੰ ਜਿਹੜਾ ਹਟਾਇਆ ਜਾਣਾ ਹੈ, ਉਦੋਂ ਕਿਤੇ ਮੈਂ ਨਾ ਪ੍ਰਧਾਨ ਹੋਵਾਂ, ਇਹ ਵੀ ਹੋ ਸਕਦਾ ਹੈ। ਉਹ ਇਹਨਾਂ ਫੈਸਲਿਆਂ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਕਿਸੇ ਦੀ ਗੱਲ ਨਹੀਂ ਮੰਨੀ, ਜਥੇਦਾਰ ਸਾਹਿਬਾਨਾਂ ਦੀ।
ਕਿਉਂਕਿ ਜਦੋਂ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਤਾਂ ਸਾਰੇ ਸਵਾਲ ਜਿਹੜੇ ਆ ਉਹ ਧਾਮੀ ਸਾਹਿਬ ਤੇ ਉੱਠੇ ਸੀਗੇ ਔਰ ਨਾਲ ਹੀ ਫਿਰ ਉਹ ਮੁੱਦਾ ਬੀਬੀ ਜਗੀਰ ਕੌਰ ਵਾਲਾ ਵੀ ਜੁੜ ਗਿਆ। ਤੇ ਧਾਮੀ ਸਾਹਿਬ ਬੇਸਿਕਲੀ ਹੋ ਸਕਦਾ, ਆਪਾਂ ਕਿਆਸ ਹੀ ਲਾ ਰਹੇ ਹਾਂ ਵੀ ਬਚਣਾ ਚਾਹੁੰਦੇ ਹੋਣ, ਧਾਮੀ ਸਾਹਿਬ ਤੇ ਪ੍ਰੈਸ਼ਰ ਪਹਿਲਾਂ ਹੀ ਪਾਇਆ ਗਿਆ ਹੋਵੇ ਜਾਂ ਇਹ ਸਲਾਹ ਮਸ਼ਵਰਾ ਕੀਤਾ ਗਿਆ ਹੋਵੇ ਵੀ ਜਥੇਦਾਰ ਸਾਹਿਬ ਨੂੰ ਜਿਹੜਾ ਉਹ ਉਹਨਾਂ ਦੇ ਅਹੁਦੇ ਤੋਂ ਸੇਵਾ ਮੁਕਤ ਕੀਤਾ ਜਾਵੇ। ਪਰ dalla ਸਾਹਿਬ, ਇਹਦੇ ਨਾਲ ਹੀ ਇਹਦੇ ਨਾਲ ਹੀ ਆਪਾਂ ਇੱਕ ਨੁਕਤਾ ਹੋਰ ਲੈਣਾ ਵੀ ਜਿੱਥੇ ਪੰਥਕ ਸਿਆਸਤ ਦੇ ਵਿੱਚ ਆਹ ਟਰਬੂਲੈਂਸ ਚੱਲ ਰਿਹਾ, ਉੱਥੇ ਹੀ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਤੇ ਸੱਜਰੇ ਬਣੇ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ, ਇਹ ਦੋਵਾਂ ਪਾਰਟੀਆਂ ਨੇ ਜਦੋਂ ਲੋਕ ਸਭਾ ਚੋਣ ਲੜੀ ਸੀ ਤੇ ਆਪਣਾ ਖਡੂਰ ਸਾਹਿਬ ਸੀਟ ਜਿਹੜੀ ਆ ਉਹ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਛੱਡ ਦਿੱਤੀ ਸੀ।
ਮੈਂ ਨਹੀਂ, ਐਦਾਂ ਨਹੀਂ। ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦੇ, ਸਵਾਲ ਪੁੱਛ ਰਿਹਾ ਸੀ ਪੱਤਰਕਾਰ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਤੁਸੀਂ ਪਹਿਲਾਂ ਇਕੱਠੇ ਸੀ ਜਾਂ ਹੁਣ ਤੁਸੀਂ ਕਿਵੇਂ ਅੱਗੇ ਵਧੋਗੇ?
ਹੂੰ
ਸਿਮਰਨਜੀਤ ਸਿੰਘ ਮਾਨ ਹੋਣੀ ਕਹਿੰਦੇ ਵੀ ਸਾਡਾ ਏਜੰਡਾ ਤਾਂ ਖਾਲਿਸਤਾਨ ਦਾ ਹੈ। ਅਗਰ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੀ ਗੱਲ ਕਰਨਗੇ ਤਾਂ ਠੀਕ ਹੈ, ਅਗਰ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਨਗੇ ਤੇ ਫਿਰ ਉਹ, ਉਹਨਾਂ ਨੇ ਸੰਕੇਤਕ ਤੌਰ ਤੇ ਕਿਹਾ ਕਿ ਫਿਰ ਤਾਂ ਉਹ ਦੂਸਰੀ ਵਿਚਾਰਧਾਰਾ ਦੇ ਨਾਲ ਪ੍ਰਭਾਵਿਤ ਹੋ ਕੇ ਵਧਣਗੇ ਅੱਗੇ। ਅਗਰ ਉਹ ਖਾਲਿਸਤਾਨ ਦੀ ਮੰਗ ਨਹੀਂ ਕਰਨਗੇ ਫਿਰ ਉਹ ਜੈ ਹਿੰਦ ਦੀ ਗੱਲ ਵੀ ਕਰ ਸਕਦੇ ਨੇ, ਫਿਰ ਉਹ ਜੈ ਸ਼੍ਰੀ ਰਾਮ ਦੀ ਗੱਲ ਵੀ ਕਰ ਸਕਦੇ ਨੇ। ਸੋ ਸਿਮਰਨਜੀਤ ਸਿੰਘ ਮਾਨ ਨੇ ਇੱਕ ਤਰੀਕੇ ਨਾਲ ਇਹ ਕਿਹਾ ਕਿ ਅਗਰ ਉਹ ਖਾਲਿਸਤਾਨ ਦੀ ਮੰਗ ਨਹੀਂ ਕਰ ਕਰ ਕਰਦੇ, ਇੱਕ ਤਰੀਕੇ ਨਾਲ ਫਿਰ ਉਹ ਉਹਨਾਂ ਤਾਕਤਾਂ ਦਾ ਸਮਰਥਨ ਕਰਨਗੇ ਜਿਹੜੀਆਂ ਹਿੰਦੂ ਰਾਸ਼ਟਰ ਦੀ ਗੱਲ ਕਰਦੀਆਂ ਨੇ ਜਾਂ ਜਿਹੜੀਆਂ ਤਾਕਤਾਂ ਖਾਲਿਸਤਾਨ ਦੀਆਂ ਵਿਰੋਧੀ ਨੇ। ਇਹ ਇਸ ਤਰੀਕੇ ਦਾ ਜਿਹੜਾ ਕਹਿਣਾ ਸੀ ਸਿਮਰਨਜੀਤ ਸਿੰਘ ਮਾਨ ਦਾ, ਉਹਨਾਂ ਦੇ ਜਿਹੜੇ ਭਾਵ ਨੇ ਉਹਨਾਂ ਨੂੰ ਆਪਾਂ ਇਸ ਰੂਪ 'ਚ ਕੱਢ ਸਕਦੇ ਹਾਂ। ਪਰ ਜਿੱਥੋਂ ਤੱਕ ਗੱਲ ਰਹੀ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦੀ, ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਆਈਡੀਓਲੋਜੀ ਬੜੀ ਸਾਫ਼ ਹੈ। ਉਹ ਸ਼ਾਂਤਮਈ ਤਰੀਕੇ ਨਾਲ ਖਾਲਿਸਤਾਨ ਦੀ ਮੰਗ ਅੱਗੇ ਵਧਾਉਂਦੇ ਨੇ, ਪਰ ਅੰਮ੍ਰਿਤਪਾਲ ਸਿੰਘ ਉਹ ਪਹਿਲਾਂ ਵਿੱਚ ਵਿੱਚ ਅਜਿਹੀਆਂ ਗੱਲਾਂ ਕਰਦਾ ਵੀ ਕਰਦੇ ਵੀ ਰਹੇ ਨੇ, ਪਰ ਹੁਣ ਉਹਨਾਂ ਦਾ ਪੋਲੀਟੀਕਲ ਏਜੰਡਾ ਕੀ ਹੋਏਗਾ ਪੰਜਾਬ 'ਚ ਅੱਗੇ ਵਧਣ ਲਈ? ਕਿਉਂਕਿ ਉਹਨਾਂ ਦੇ ਪਿਤਾ ਨੇ ਕਈ ਵਾਰ ਕਿਹਾ ਕਿ ਉਹਨਾਂ ਦੀ ਜਿਹੜਾ ਪਾਰਟੀ ਦਾ ਏਜੰਡਾ ਹੈ, ਜਦੋਂ ਉਹ ਖਾਲਿਸਤਾਨ ਬਾਰੇ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਤੇ ਉਹ ਕਹਿੰਦੇ ਇਹਦੇ ਬਾਰੇ ਤਾਂ ਅੰਮ੍ਰਿਤਪਾਲ ਸਿੰਘ ਹੋਣੀ ਜਦੋਂ ਆਉਣਗੇ ਉਹੀ ਜ਼ਿਆਦਾ ਗੱਲ ਕਰਨਗੇ। ਸੋ ਉਹਨਾਂ ਨੇ ਇਹ ਗੱਲ ਗੋਲਮੋਲ ਕੀਤੀ ਹੈ, ਇਸ ਕਰਕੇ ਇਹ ਸਵਾਲ ਬਾਰ-ਬਾਰ ਉੱਠ ਰਿਹਾ। ਪਰ ਜਦੋਂ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਹੋਏਗੀ ਜਾਂ ਰਿਹਾਈ ਹੋਏਗੀ, ਜਦੋਂ ਉਹ ਆਪਣਾ ਪੋਲੀਟੀਕਲ ਏਜੰਡਾ ਸਾਫ਼ ਕਰਨਗੇ ਭਵਿੱਖ ਦੀ ਸਿਆਸਤ ਦਾ, ਉਹਦੇ ਉੱਪਰ ਫੇਰ ਹੀ ਗੱਲ ਕੀਤੀ ਜਾ ਸਕਦੀ ਹੈ। ਪਰ ਜਿਹੜੀ ਗੱਲ ਸਿਮਰਨਜੀਤ ਸਿੰਘ ਮਾਨ ਦੀ ਹੈ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਮਾਫ ਕਰਨਾ, ਜਿਹੜੀ ਗੱਲ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਹੈ, ਉਹਨਾਂ ਨੇ ਜਿਹੜਾ ਅਸਤੀਫਾ ਵਾਪਸ ਨਹੀਂ ਲਿਆ, ਮੇਰਾ ਇਹ ਮੰਨਣਾ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਸੁਨੇਹਾ ਹੋਏਗਾ ਕਿ ਇਸ ਤਰ੍ਹਾਂ ਦੇ ਫੈਸਲੇ ਆਉਂਦੇ ਸਮੇਂ 'ਚ ਹੋ ਸਕਦੇ ਨੇ ਤੇ ਉਹ ਇਹਨਾਂ ਫੈਸਲਿਆਂ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ, ਇਸ ਕਰਕੇ ਸ਼ਾਇਦ ਉਹ ਅਸਤੀਫਾ ਦੇ ਗਏ। ਔਰ ਇਹ ਵੀ ਗੱਲ ਹੈ, ਜਿਹੜੀ ਦੋ ਮਹੀਨੇ ਉਹਨਾਂ ਨੇ meeting ਨਹੀਂ ਕੀਤੀ ਸੱਤ ਮੈਂਬਰੀ ਕਮੇਟੀ ਦੀ, ਕੋਈ ਵੱਡੀ ਗੱਲ ਨਹੀਂ ਉਹਨਾਂ ਦੇ ਉੱਪਰ ਦਬਾਅ ਹੋਏ ਕਿ ਤੁਸੀਂ ਹਜੇ meeting ਨਹੀਂ ਕਰਨੀ। ਇਹ ਤਾਂ ਜਿਸ ਦਿਨ ਹਰਜਿੰਦਰ ਸਿੰਘ ਧਾਮੀ ਹੋਣੀ ਖੁੱਲ੍ਹ ਕੇ ਗੱਲ ਕਰਨਗੇ ਸੰਦੀਪ ਜੀ, ਉਸੇ ਦਿਨ ਜਿਹੜੀ ਗੱਲ ਹੈ ਉਹ ਬਾਹਰ ਆਏਗੀ, ਸਾਫ਼ ਹੋ ਕੇ।
ਜੀ dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।